ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 7:10 ਦਾ। ਮੈਂ ਬਣਾ ਲਿਆ ਆਪਣੇ ਲਈ ਬ੍ਰੇਕਫਾਸਟ, ਐਗ ਭੁਰਜੀ ਵਿੱਚ ਸਬਜ਼ੀਆਂ ਪਾ ਕੇ। ਤੇ ਇੱਧਰ ਬਹੁਤ ਸਾਰਾ ਖਲਾਰਾ ਪਿਆ ਕਿਉਂਕਿ ਮੈਂ ਦੁੱਧ ਰਿੜਕ ਕੇ ਹਟੀ ਹਾਂ, ਮਲਾਈ ਰਿੜਕ ਕੇ ਹਟੀ ਹਾਂ, ਦੁੱਧ ਹੀ ਮੂੰਹ 'ਚੋਂ ਨਿਕਲਦਾ ਪਿਆ ਮੱਖਣ। ਮੱਖਣ ਗਰਮ ਕਰ ਲੂੰਗੀ, ਨਾਲ ਦੀ ਨਾਲ ਗਰਮ ਕਰ ਲੂੰਗੀ। ਮੈਂ ਪਹਿਲਾਂ ਬ੍ਰੇਕਫਾਸਟ ਕਰ ਲਾਂ ਆਪਣਾ। ਤੇ ਇੱਧਰ ਜੱਗ 'ਚ ਤੇ ਇੱਕ ਡੋਲਣੀ ਵਿੱਚ ਲੱਸੀ ਕੱਢੀ ਪਈ ਹੈ। ਲੱਸੀ ਵਾਲਾ ਪਤੀਲਾ ਮੈਂ ਸਾਫ਼ ਕਰਤਾ, ਨਾਲ ਦੀ ਨਾਲ ਧੋਤਾ। ਤੇ ਮੈਂ ਫਿਰ ਬਲੈਂਡਰ ਗਰਮ ਪਾਣੀ ਨਾਲ ਧੋਊਂਗੀ, ਨਾਲ ਦੀ ਨਾਲ ਪਤੀਲਾ ਧੋਤਾ। ਬਾਕੀ ਮੇਰਾ ਕੰਮ ਹਜੇ ਪਿਆ, ਪਰ ਕੱਪੜੇ ਬਾਹਰ ਸੁੱਕਣੇ ਪਾਈ ਮੈਂ। ਕੱਪੜੇ ਜਿਹੜੇ ਫੁਲੀ 'ਚ ਪਾਈ ਸੀ ਰਾਤ, ਉਹ ਧੋਤੇ ਗਏ। ਇੱਕ ਦੋ ਸੈਮੀ ਧੋਣ ਵਾਲੇ ਨੇ, ਉਹ ਮੈਂ ਦੇਖੂੰ, ਜੇ ਹੁਣ ਠੀਕ ਲੱਗਾ ਹੁਣ ਧੋ ਲੂੰਗੀ, ਨਹੀਂ ਫਿਰ ਸ਼ਾਮ ਨੂੰ ਧੋਊਂਗੀ। ਤੇ ਹੁਣ ਆਪਦਾ ਬ੍ਰੇਕਫਾਸਟ ਕਰਦੇ ਹਾਂ, ਬ੍ਰੇਕਫਾਸਟ ਕਰਕੇ ਚਾਹ ਪੀਊਂਗੀ, ਬਾਕੀ ਦੇ ਕੰਮ ਸਾਫ਼ ਸਫਾਈ ਦੇ ਫਿਰ ਸ਼ੁਰੂ ਕਰਦੀ ਹਾਂ। ਰਾਤ ਨਾ ਜਿਹੜੇ ਪਲਾਂਟਸ ਬਾਹਰ ਰੱਖੇ ਸੀ, ਉਹ ਮੈਂ ਸੁਬਾਹ ਫਿਰ ਅੰਦਰ ਚੱਕ ਕੇ ਲੈ ਕੇ ਆਉਂਦੀ ਹੁੰਦੀ ਹਾਂ। ਚੜ੍ਹਦੀ ਧੁੱਪ ਆਉਂਦੀ ਹੈ ਸਵੇਰੇ ਬਹੁਤ ਜ਼ਿਆਦਾ ਫਰੰਟ 'ਤੇ, ਥੋੜ੍ਹੀ ਜਿਹੀ ਧੁੱਪ ਜੋ ਇਹਨਾਂ ਨੂੰ ਲੱਗ ਜੇ, ਫਿਰ ਮੈਂ ਅੰਦਰ ਚੱਕ ਲੈਂਦੀ ਹੁੰਦੀ ਹਾਂ ਤਾਂ ਕਿ ਬਹੁਤ ਜ਼ਿਆਦਾ ਧੁੱਪਾਂ ਨੇ ਖਰਾਬ ਵੀ ਨਾ ਹੋ ਜਾਣ। ਅਤੇ ਰਾਤ ਨੂੰ ਫਿਰ ਬਾਹਰ ਵੀ ਰੱਖਣੇ ਹੁੰਦੇ ਨੇ, ਜੇ ਅੰਦਰ ਹੀ ਰੱਖੇ ਰੱਖਾਂਗੇ ਤਾਂ ਫਿਰ ਪਲਾਂਟਸ ਲਈ ਧੁੱਪ ਵੀ ਜ਼ਰੂਰੀ ਹੈ, ਤਾਜ਼ੀ ਹਵਾ ਵੀ ਜ਼ਰੂਰੀ ਹੈ, ਫਿਰ ਪਲਾਂਟ ਓਨਾ ਗਰੋ ਨਹੀਂ ਕਰਦਾ ਹੈਗਾ। ਇਸ ਕਰਕੇ ਰਾਤ ਨੂੰ ਬਾਹਰ ਕੱਢਣੇ ਹੁੰਦੇ ਨੇ, ਸਵੇਰੇ ਫਿਰ ਅੰਦਰ ਚੱਕ ਕੇ ਲੈ ਕੇ ਆਉਣੇ ਹੁੰਦੇ ਨੇ। ਇਹ ਵੀ ਇੱਕ ਤਰ੍ਹਾਂ ਦੀ ਆਪਦੀ ਜ਼ਿੰਮੇਵਾਰੀ ਲਾ ਲਓ, ਡਿਊਟੀ ਲਾ ਲਓ, ਹੋ ਜਾਂਦੀ ਹੈ। ਅਤੇ ਹੁਣ ਮੈਂ ਲੱਗ ਗਈ ਸੀ ਲੌਬੀ ਦੀ ਡਸਟਿੰਗ ਕਰਨ, ਕਿਉਂਕਿ ਮੇਰੇ ਕੋਲ ਅੱਜ ਕਿਚਨ ਦਾ ਕੰਮ ਇੰਨਾ ਜ਼ਿਆਦਾ ਹੈ ਨਹੀਂ ਸੀ ਕੁਕਿੰਗ ਦਾ। ਬਸ ਸਿਰਫ ਫੁਲਕਾ ਬਣਾਉਣਾ ਸੀ, ਜਦੋਂ ਖਾਣਗੇ ਤਾਂ ਮੈਂ ਚਲੋ ਉਦੋਂ ਫੁਲਕਾ ਬਣਾ ਲਾਂਗੇ, ਆਟਾ ਸਬਜ਼ੀ ਪਈ ਸੀ। ਡਸਟਿੰਗ ਸਿਰਫ ਲੌਬੀ ਦੀ ਅਤੇ ਆਪਣੇ ਰੂਮ ਦੀ ਕਰੂੰ, ਕਿਉਂਕਿ ਇਹੀ ਏਰੀਆ ਜ਼ਿਆਦਾ ਜ਼ਿਆਦਾ ਯੂਸ ਹੁੰਦਾ ਅਤੇ ਜ਼ਿਆਦਾ ਗੰਦਾ ਹੁੰਦਾ। ਲੌਬੀ 'ਚ ਸਾਹਮਣੇ ਫਰੰਟ ਡੋਰ ਕਰਕੇ ਬਹੁਤ ਜ਼ਿਆਦਾ ਡਸਟ ਆਉਂਦੀ ਆ। ਹੁਣ ਤਾਂ ਮੌਸਮ ਹੀ ਇੰਨਾ ਜ਼ਿਆਦਾ ਡਸਟ ਵਾਲਾ, ਚਾਹੇ ਰੋਜ਼ ਹੀ ਡਸਟਿੰਗ ਕਰੀ ਚਲੋ ਰੋਜ਼, ਪਰ ਹੁੰਦੀ ਨਹੀਂ ਹੈਗੀ। ਕਈ ਵਾਰ ਕੰਮ ਇੰਨਾ ਜ਼ਿਆਦਾ ਹੋ ਜਾਂਦਾ ਹੈ ਨਾ। ਜਿਸ ਦਿਨ ਕੱਪੜੇ ਵਗੈਰਾ ਹੋਣ, ਜ਼ਿਆਦਾ ਕੰਮ ਹੋਵੇ, ਫਿਰ ਮੈਂ ਡਸਟਿੰਗ ਨਹੀਂ ਕਰਦੀ ਹੁੰਦੀ। ਜਿਸ ਦਿਨ ਆਏਂ ਹੋਵੇ ਅੱਜ ਕੱਪੜੇ ਵਗੈਰਾ ਹੈ ਨਹੀਂ, ਕਿਚਨ ਦਾ ਕੰਮ ਵੀ ਘੱਟ ਆ, ਫਿਰ ਡਸਟਿੰਗ ਕਰ ਲੈਣੀ ਆ। ਕਈ ਵਾਰ ਤਾਂ ਸਾਰੇ ਹੀ ਰੂਮਸ ਦੀ ਸਭ ਦੀ ਇਕੱਠੀ ਕਰ ਦਿੰਦੀ ਹੁੰਦੀ ਹਾਂ ਅਤੇ ਕਈ ਵਾਰ ਸਿਰਫ ਲੌਬੀ ਦੀ ਕਰ ਦਿੰਦੀ, ਕਦੇ ਇਕੱਲੇ ਆਪਣੇ ਰੂਮ ਦੀ ਕਰ ਲੈਂਦੀ, ਜਿਵੇਂ ਠੀਕ ਲੱਗੇ, ਜਿਵੇਂ ਟਾਈਮ ਮਿਲੇ, ਜਿਵੇਂ ਆਪਦੀ ਸਿਹਤ ਨੂੰ ਠੀਕ ਲੱਗੇ, ਹੈ ਨਾ। ਐਂ ਤਾਂ ਚਾਹੇ ਰੋਜ਼ ਹੀ ਸਫਾਈ ਕਰੀ ਚੱਲੋ, ਸਫਾਈਆਂ ਘਰ ਦੀਆਂ ਪੂਰੀਆਂ ਹੁੰਦੀਆਂ ਹੀ ਨਹੀਂ, ਆਪਦਾ ਮਨ ਵੀ ਸੈਟਿਸਫਾਈਡ ਹੁੰਦਾ ਹੀ ਨਹੀਂ ਹੈਗਾ ਗਾ। ਪਰ ਆਪਦੇ ਬੋਡੀ ਨੂੰ ਵੀ ਰੈਸਟ ਜ਼ਰੂਰੀ ਹੈ, ਰੈਸਟ ਦੇਣਾ ਬਹੁਤ ਜ਼ਰੂਰੀ ਹੈ। ਜਿੰਨਾ ਕੁ ਕੰਮ ਆਪਦੀ ਬੋਡੀ ਤੋਂ ਹੋਵੇ, ਬੋਡੀ ਚੱਲ ਸਕੇ, ਉਨਾ ਕੁ ਕਰਨਾ ਚਾਹੀਦਾ। ਟਾਈਮ ਹੋ ਗਿਆ 8:45 ਦਾ। ਲੌਬੀ ਦੀ ਡਸਟਿੰਗ ਮੈਂ ਕਰਤੀ, ਆਪਣੇ ਰੂਮ 'ਚ ਆਈ ਹਾਂ ਅਤੇ ਹੁਣ ਆਪਦੇ ਰੂਮ ਦੀ ਡਸਟਿੰਗ ਕਰੂੰ। ਬਸ ਇੰਨੀ ਕਰੂੰਗੀ, ਇਸ ਤੋਂ ਵੱਧ ਨਹੀਂ ਕਰੂੰਗੀ, ਕਿਉਂਕਿ ਇੰਨਾ ਹੀ ਏਰੀਆ ਅਸੀਂ ਜ਼ਿਆਦਾ ਯੂਜ਼ ਕਰਦੇ, ਇਹੀ ਜ਼ਿਆਦਾ ਗੰਦਾ ਹੁੰਦਾ। ਬਾਕੀ ਕੰਮ ਮੇਰਾ ਸਾਰਾ ਡਨ ਆ, ਕੱਪੜੇ ਵੀ ਧੋਤੇ ਪਏ ਨੇ। ਆਹ ਨਵੇਂ ਸੂਟ ਨੇ ਜਿਹੜੇ ਮੈਂ ਵਾਸ਼ ਕਰਨੇ ਨੇ, ਫਿਰ ਮੈਂ ਸਟਿਚ ਕਰਾਉਂਗੀ। ਲਾਸਟ ਈਅਰ ਨਾ ਨਿਕਲਦੀ ਗਰਮੀ, ਗਰਮੀ ਦੇ ਐਂਡ 'ਚ ਮੈਂ ਲੈ ਲਏ ਸੀ, ਫਿਰ ਮੈਂ ਸਟਿਚ ਨਹੀਂ ਕਰਾਏ ਸੀ। ਮੈਂ ਕਿਹਾ ਚਲੋ ਨੈਕਸਟ ਗਰਮੀਆਂ 'ਚ ਹੀ ਕਰਾਊਂ, ਵਧੀਆ ਰਹੀ, ਨਹੀਂ ਕਰਾਏ ਨਹੀਂ। ਹੁਣ ਮੈਨੂੰ ਇਹ ਵੀ ਆਲਟਰ ਕਰਾਉਣੇ ਪੈਂਦੇ ਔਰ ਕਾਟਨ ਦੇ ਸੂਟ ਜੋ ਉਧੇੜ ਪੜ ਕਰਦੇ ਨਾ, ਫਟਣ ਦਾ ਬਹੁਤ ਡਰ ਰਹਿੰਦਾ। ਇਹ ਸੂਟ ਵਾਸ਼ ਕਰੂੰਗੀ। ਆਹ ਵੀ ਸੂਟ ਹੈ, ਇਹ ਇਕੱਲਾ ਸ਼ਰਟ ਦਾ ਕੱਪੜਾ ਇਹਨਾਂ ਦਾ ਉਹ ਲੈ ਕੇ ਆਉਂਗੀ, ਪਲਾਜ਼ੋ ਬਣਵਾਉਂਗੀ, ਪਲਾਜ਼ੋ ਦਾ ਕੱਪੜਾ ਲੈ ਕੇ ਆਉਂਗੀ। ਇਹ ਸੋਚ ਰਹੀ ਹਾਂ ਸਲਵਾਰ ਸੂਟ ਹੀ ਬਣਾ ਲਾਂ, ਆਲ ਓਵਰ ਸੂਟ ਸੋਹਣਾ ਲੱਗੂ ਸਟ੍ਰੇਟ ਸਲਵਾਰ ਨਾਲ। ਵਾਸ਼ ਕਰੂੰਗੀ ਪਹਿਲਾਂ, ਵਾਸ਼ ਕਰਕੇ ਫਿਰ ਇਹਨਾਂ ਦੀ ਕੋਈ ਲੇਸਾਂ ਵਗੈਰਾ ਲਿਆਉਂਗੀ, ਲੈਸਿਸ ਡਿਜ਼ਾਈਨ ਕਰਕੇ ਫਿਰ ਸਟਿਚ ਕਰਾਉਣੇ ਦੇਣੇ ਨੇ।
ਲੌਬੀ ਦੀ ਡਸਟਿੰਗ ਕਰਨ ਤੋਂ ਬਾਅਦ ਮੈਂ ਆ ਗਈ ਸੀ ਆਪਣੇ ਰੂਮ ਵਿੱਚ। ਬਸ ਹੁਣ ਇਹ ਰੂਮ ਦੀ ਡਸਟਿੰਗ ਕਰੂੰਗੀ, ਨਾਲ ਡਰੈਸਿੰਗ ਰੂਮ ਹੈ, ਵਾਸ਼ਰੂਮ ਹੈ, ਉਹਦੀ ਵੀ ਡਸਟਿੰਗ ਕਰ ਦੂੰਗੀ। ਬਸ ਇੰਨਾ ਕਿ ਆਪਾਂ ਦਿਨੇ ਇੱਥੇ ਬੈਠਦੇ ਬੈਠਦੇ ਲੇਟਦੇ, ਚਲੋ ਥੋੜ੍ਹਾ ਵਧੀਆ ਲੱਗਦਾ ਡਸਟਿੰਗ ਕਰਕੇ, ਹੈ ਨਾ, ਸਾਫ਼ ਸੁਥਰਾ ਆਪਾਂ ਨੂੰ ਆਲਾ ਦੁਆਲਾ ਆਪਣਾ ਵਧੀਆ ਲੱਗਦਾ। ਇੰਨਾ ਕੀ ਕਰੂੰ ਬਸ, ਬਾਕੀ ਦੂਸਰੇ ਰੂਮਸ ਦੀ ਡਸਟਿੰਗ ਨਹੀਂ ਕਰਦੀ ਕਿਉਂਕਿ ਅਸੀਂ ਨਾ ਉੱਧਰ ਯੂਜ਼ ਕਰਦੇ ਰੂਮਸ 'ਤੇ ਜਾਂਦੇ।
ਜਿਹੜਾ ਪੁਦੀਨਾ ਮੈਂ ਸੁਕਾਇਆ ਸੀ ਨਾ, ਸੁੱਕ ਚੁੱਕਾ। ਮੈਂ ਹੁਣ ਸਿਰਫ 2-3 ਮਿੰਟਾਂ ਲਈ ਧੁੱਪੇ ਰੱਖਿਆ ਸੀ। ਧੁੱਪੇ ਰੱਖ ਕੇ ਬਿਲਕੁਲ ਐਂ ਕ੍ਰਿਸਪ ਹੋ ਗਿਆ, ਐਂ ਭੁਰਨ ਲੱਗ ਗਿਆ ਬਿਲਕੁਲ। ਬਸ ਇਹਨੂੰ ਹੱਥ ਨਾਲ ਮੈਂ ਤਾਂ ਭੋਰ ਦੇਣੀ ਹੈਗੀ। ਜਿਹੜੇ ਡੱਕੇ ਬਾਅਦ ਵਿੱਚ ਚੁਗਣੇ ਪੈਣਗੇ। ਉਹ ਮਿਕਸੀ ਵਿੱਚ ਵੀ ਕਰ ਸਕਦਾ, ਪਰ ਹੱਥ ਨਾਲ ਈਜ਼ੀਲੀ ਭੁਰ ਰਿਹਾ। ਫਿਰ ਕਿਉਂ ਝੰਜਟ ਮਿਕਸੀ ਦਾ ਕਰੋ। ਆਹ ਦੇਖੋ, ਆਰਾਮ ਨਾਲ ਭੁਰ ਰਿਹਾ, ਇੰਨਾ ਕੁ ਬਣ ਜਾਣਾ ਇਹਨੇ ਥੋੜ੍ਹਾ ਜਿਹਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦਾ ਸੀ ਪੁਦੀਨੇ ਦੇ ਪਰੌਂਠੇ ਹੀ ਬਣਾ ਲੈਂਦੀ। ਮੈਂ ਫਸਟ ਟਾਈਮ ਸੁਣਿਆ ਪੁਦੀਨੇ ਦੇ ਪਰੌਂਠੇ। ਬੜੀ ਸੋਹਣੀ ਖੁਸ਼ਬੂ ਆ ਰਹੀ ਹੈ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਪੁਦੀਨੇ ਦੀ। ਇਹ ਤਾਂ ਹੋਰ ਬਰੀਕ ਕਰ ਲੂੰ, ਆਹ ਡੱਕੇ ਜਿਹੇ ਕੱਢੂੰ ਪਹਿਲਾਂ, ਫਿਰ ਹੋਰ ਬਰੀਕ ਕਰੂ। ਜਿਹੜੇ ਮੋਟੇ ਮੋਟੇ ਡੱਕੇ ਦਿਖਦੇ ਆ ਨਾ, ਇਹ ਚੂਗ ਦਾਂਗੇ ਵਿੱਚੋਂ। ਆਹ ਦੇਖੋ, ਇਸ ਤਰ੍ਹਾਂ ਦੀ। ਫਿਰ ਸਾਫ਼ ਕਰਕੇ ਫਿਰ ਇਹਨੂੰ ਬੋਟਲ 'ਚ ਪਾ ਕੇ ਰੱਖ ਲੂੰਗੀ। ਮੈਂ ਨਾ ਇਹਦੇ ਨਾਲ ਛਾਲਣੀ ਨਾਲ ਛਾਣ ਲਿਆ, ਸਾਰੇ ਡੱਕੇ ਜਿਹੇ ਰਹਿ ਗਏ ਉੱਤੇ ਤੇ ਪਾਊਡਰ ਸਾਰਾ ਨੀਚੇ ਆ ਗਿਆ। ਬਸ ਤੇ ਹੁਣ ਇਹਨੂੰ ਨਾ ਆਹ ਸ਼ੀਸ਼ੀ 'ਚ ਪਾ ਕੇ ਰੱਖ ਲੈਂਦੀ ਹਾਂ ਤੇ ਇੰਜੋਏ ਕਰਾਂਗੇ ਬੂੰਦੀ 'ਚ, ਰਾਇਤੇ 'ਚ, ਕੱਦੂ ਦਾ ਰਾਇਤਾ ਹਨਾ, ਖੀਰੇ ਟਮਾਟਰ ਪਿਆਜ਼ ਦਾ ਰਾਇਤਾ। ਬਹੁਤ ਅੱਛੀ ਫਰੈਗਰੈਂਸ ਆ ਰਹੀ ਹੈ ਪੁਦੀਨੇ ਦੀ, ਬਹੁਤ ਜ਼ਿਆਦਾ ਵਧੀਆ। ਟਾਈਮ ਹੋ ਰਿਹਾ 2:30 ਵਜੇ ਦਾ। ਮੈਂ ਆਪਦਾ ਖਾਣਾ ਖਾਣ ਤੋਂ ਬਾਅਦ ਨਾ ਲੱਗੀ ਸ਼ਾਮ ਦੇ ਖਾਣੇ ਤਿਆਰੀ ਕਰਨ। ਇੱਧਰ ਮੈਂ ਉਬਾਲਿਆ ਕੱਦੂ, ਕੱਦੂ ਦਾ ਰਾਇਤਾ ਬਣਾਵਾਂਗੀ। ਇੱਧਰ ਮੈਂ ਕੱਟ ਕੇ ਰੱਖੀ ਸਬਜ਼ੀ ਪੇਠੇ ਦੀ। ਕਈ ਇਹਨੂੰ ਕੱਦੂ ਵੀ ਕਹਿੰਦੇ ਨੇ, I don't know ਕੱਦੂ ਕਿਉਂ ਕਹਿੰਦੇ ਨੇ, ਪੇਠੇ ਹੀ ਹੁੰਦਾ ਵੈਸੇ ਤਾਂ ਇਹ ਨਾ, ਪੇਠੇ ਦੀ ਵਰਾਇਟੀ ਚ ਆਉਂਦਾ। ਪਤਾ ਨਹੀਂ ਕੱਦੂ ਵੀ ਹੋ ਸਕਦਾ, ਮੈਨੂੰ ਨਹੀਂ ਪਤਾ, ਅਸੀਂ ਇਹਨੂੰ ਪੇਠਾ ਹੀ ਕਹਿੰਦੇ, ਕੱਦੂ ਨਹੀਂ ਕਹਿੰਦੇ ਹੈਗੇ ਨਾ। ਇਹ ਸਮੇਤ ਛਿਲਕੇ ਕੱਟਤਾ, ਕਿਉਂਕਿ ਛਿਲਕਾ ਕੱਚਾ ਹੀ ਸੀਗਾ। ਪੇਠਾ ਕੱਟ ਕੇ ਰੱਖਤਾ ਐਂਡ ਪਿਆਜ਼, ਟਮਾਟਰ, ਹਰੀ ਮਿਰਚ, ਸਬਜ਼ੀ ਦੀ ਯਾਨੀ ਤਿਆਰੀ ਕਰਤੀ। ਬਸ ਮੈਂ ਸਿਰਫ ਬਣਾਉਣੀ, ਬਣਾਉਣ 'ਚ ਥੋੜ੍ਹਾ ਟਾਈਮ ਲੱਗਣਾ। ਰਾਇਤਾ ਵੀ ਬਣਿਆ ਪਿਆ, ਮੈਂ ਗੈਸ ਬੰਦ ਕਰ ਦਿੰਦੀ ਹਾਂ। ਮੈਂ ਕਿਹਾ ਚਲੋ ਬਣਾ ਜਦੋਂ ਮਰਜ਼ੀ ਲਵਾਂ, ਥੋੜ੍ਹਾ ਮੇਰਾ ਵੀਡੀਓ ਦਾ ਕੰਮ ਰਹਿੰਦਾ, ਸ਼ਾਮ ਵਾਲੀ ਵੀਡੀਓ ਅਪਲੋਡ ਕਰਨੀ, ਉਹਦਾ ਮੈਂ ਕੰਮ ਕਰ ਲਾਂ। ਮੈਂ ਕਿਹਾ ਬਣਾ ਜਦੋਂ ਮਰਜ਼ੀ ਲਵਾਂ, ਜਲਦੀ ਬਣ ਜੂ ਸਬਜ਼ੀ ਤੇ ਕੱਟ ਕੇ ਰੱਖ ਦੇ ਕਰ ਤਿਆਰੀ ਤੇ ਥੋੜ੍ਹਾ ਕੱਟਣ 'ਚ ਟਾਈਮ ਲੱਗ ਜਾਂਦਾ। ਗੈਸ ਕਰ ਦਿੰਦੀ ਬੰਦ। ਟਾਈਮ ਹੋ ਰਿਹਾ 5 ਵਜੇ ਦਾ, ਸਬਜ਼ੀ ਬਣ ਗਈ, ਮੈਂ ਚਾਹ ਵੀ ਪੀ ਲਈ, ਹੈਲਪਰ ਆਈ ਉਹਦੇ ਬਾਹਰ ਕਮਰੇ ਸਾਫ਼ ਕਰ ਰਹੀ ਸਟੋਰ ਬਾਹਰਲੇ। ਤੇ ਮੈਂ ਲੈ ਕੇ ਆਈ ਚੀਕੂ ਤੋੜ ਕੇ, ਮੈਂ ਵੈਸੇ ਹੀ ਦੇਖਣ ਲੱਗੀ ਬਾੜੇ, ਮੈਂ ਕਿਹਾ ਚੀਕੂ ਤਾਂ ਐਡੇ ਵੱਡੇ ਵੱਡੇ ਨੇ ਪਏ, ਵੈਸੇ ਉਹ ਪੱਕਦੇ ਨਹੀਂ ਹੁੰਦੇ, ਪੇੜ ਤੇ ਲੱਗੇ ਲਗਾਏ, ਤੋੜ ਕੇ ਰੱਖਣੇ ਪੈਂਦੇ। ਪਹਿਲਾਂ ਮੈਂ ਸਰਦੀਆਂ ਵਿੱਚ ਰੱਖੇ ਸੀ, ਉਦੋਂ ਪਤਾ ਨਹੀਂ ਮੌਸਮ ਠੰਡਾ ਸੀ, ਉਹ ਤਾਂ ਕਈ ਦਿਨ ਬਾਅਦ ਦੇਖੇ ਤਾਂ ਵੀ ਇੱਟ ਵਰਗੇ ਗਰੜੇ ਪਏ, ਫਿਰ ਚੱਕ ਕੇ ਸੁੱਟਦੇ ਸੀਗੇ। ਹੁਣ ਮੈਂ ਦੇਖਦੀ ਹਾਂ ਅਖਬਾਰ 'ਚ ਕਹਿੰਦੇ ਨੇ ਲਪੇਟ ਕੇ ਰੱਖ ਦਿਓ ਇਹਨਾਂ ਨੂੰ, ਅਖਬਾਰ 'ਚ ਪਾ ਕੇ ਰੱਖਦੀ ਹਾਂ।
ਅਖਬਾਰ 'ਚ ਲਪੇਟ ਕੇ ਫਿਰ ਲਿਫਾਫੇ 'ਚ ਬੰਨ੍ਹ ਕੇ ਰੱਖਦੇ ਹੋ। ਤੁਹਾਡੇ ਵੀ ਕਿਸੇ ਦੇ ਘਰੇ ਲੱਗੇ ਹੋਣੇ, ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਪਕਾ ਕੇ ਖਾਂਦੇ ਇਹਨਾਂ ਨੂੰ। ਚਾਰ ਪੇੜ ਨੇ ਚੀਕੂ ਦੇ, ਇੱਕ ਤੇ ਬਹੁਤ ਜ਼ਿਆਦਾ ਫਲ ਆ, ਬਾਕੀਆਂ ਤਾਂ ਹਾਲੇ ਇੱਕ ਇੱਕ ਬਿਰਲਾ ਬਿਰਲਾ ਲੱਗਾ, ਉਹ ਪਿੱਛੋਂ ਲਾਏ ਸੀ, ਉਹਨਾਂ ਦੇ ਫਲ ਆ ਰਿਹਾ ਹੌਲੀ ਹੌਲੀ। ਇਹ ਮੈਂ ਲਿਫਾਫੇ 'ਚ ਬੰਨ੍ਹ ਕੇ ਰੱਖ ਦਿੰਦੀ ਹਾਂ, 3 ਦਿਨਾਂ ਬਾਅਦ ਫਿਰ ਦੇਖਾਂਗੇ, 3-4 ਦਿਨਾਂ ਬਾਅਦ ਰੱਖਾਂ, ਕਿਤੇ ਭੁੱਲਾਂਗੇ ਨਾ ਜਿੱਥੇ ਨਾ ਜਿਹੜਾ ਕਾਬੋਰਡ ਰੋਜ਼ ਖੁੱਲੇ। ਇੱਥੋਂ ਦੁੱਧ ਵਾਲੀ ਕੇਨੀ ਚੱਕਦੇ ਹੁੰਦੇ ਰੋਜ਼, ਇੱਥੇ ਰੱਖ ਦਿੰਦੀ ਹਾਂ, ਪਤਾ ਲੱਗ ਜੂਗਾ ਫਿਰ ਸਾਹਮਣੇ ਦਿਖੂਗਾ ਰੋਜ਼, ਇੱਥੇ ਰੱਖ ਦਿੰਦੀ ਹਾਂ। ਚਲੋ ਜੀ, ਮੈਂ ਬਣਾ ਰਹੀ ਹਾਂ ਦਵਿੰਦਰ ਲਈ ਚਾਹ ਤੇ ਪਰੌਂਠਾ। ਟਾਈਮ ਆ 5:15 ਦਾ, 5:15 ਹੋਣ ਵਾਲੇ ਨੇ, 10 ਮਿੰਟ ਹੋਏ ਨੇ 5 ਵੱਜ ਕੇ। ਇਹ ਗਏ ਸੀ ਕਾਰ ਦੀ ਸਰਵਿਸ ਕਰਾਉਣ ਬਠਿੰਡੇ ਤੇ ਹੁਣ ਆਏ ਨੇ, ਕਹਿੰਦੇ ਭੁੱਖ ਲੱਗੀ ਆ, ਬਹੁਤ ਜ਼ਿਆਦਾ ਭੁੱਖ ਲੱਗੀ ਆ। ਉਹ ਤਾਂ ਮੈਂ ਨਾਲ ਫਰੂਟ ਦੇਤਾ ਸੀਗਾ, ਨਾਲ ਮੈਂ ਤੇ ਚਣੇ ਦੇਤੇ ਸੀਗੇ ਵੀ ਖਾ ਲਿਓ। ਉਹ ਤਾਂ ਕਹਿੰਦੇ ਖਾ ਲਏ, ਪਰ ਰੋਟੀ ਦੀ ਭੁੱਖ ਬਹੁਤ ਲੱਗੀ ਹੈ। ਮੈਂ ਚਲੋ ਚਾਹ ਨਾਲ ਪਰੌਂਠਾ ਖਾ ਲਓ। ਇੱਕ ਪਰੌਂਠਾ ਬਣਾ ਦਿੰਦੀ ਹਾਂ ਫਿਰ, ਕਿਉਂਕਿ ਸ਼ਾਮ ਦਾ ਟਾਈਮ ਵੀ ਹੋ ਜੂ, ਇੱਕ ਬਹੁਤ ਆ ਚਾਹ ਨਾਲ, ਇੰਨੇ ਨਾਲ ਭੁੱਖ ਜਿਹੀ ਮਰ ਜੂਗੀ। ਭਾਰੀ ਆ ਪਰੌਂਠਾ ਲਾਤਾ ਇੱਕ, ਡੇਢ ਵਾਂਗੂ ਹੋ ਜੂਗਾ, ਡੇਢ ਪਰੌਂਠੇ ਵਾਂਗੂ। ਪਰੌਂਠਾ ਵੈਸੇ ਵੀ ਰੋਟੀ ਨਾਲ ਥੋੜ੍ਹਾ ਭਾਰੀ ਬਣਦਾ।
ਇਹ ਸੀ ਹੁਣ ਸ਼ਾਮ ਦਾ ਟਾਈਮ, 5:30 ਵਜੇ ਦਾ ਟਾਈਮ ਸੀ। ਅੱਜ ਮੈਂ ਸਬਜ਼ੀ ਵੀ ਟਾਈਮ ਨਾਲ ਬਣਾ ਲਈ ਸੀ। ਟਾਈਮ ਨਾਲ ਵੀ ਤਾਂ ਕਰਕੇ ਹੀ ਬਣਾਈ ਸੀ ਤਾਂ ਕਿ ਫਿਰ ਸ਼ਾਮ ਨੂੰ ਨਾ ਮੈਂ ਪੋਟਸ ਦੇ ਵਿੱਚ ਪਲਾਂਟ ਲਗਾ ਸਕਾਂ ਜਿਹੜੇ ਕੱਲ੍ਹ ਲਿਆਂਦੇ ਸੀਗੇ। ਮਿੱਟੀ ਮੈਂ ਸਵੇਰੇ ਨਿੰਮੇ ਬਾਈ ਤੋਂ ਖੇਤੋਂ ਮੰਗਾ ਲਈ ਸੀਗੀ। ਵੈਸੇ ਮੈਂ ਦਵਿੰਦਰ ਨੂੰ ਕਿਹਾ ਸੀ ਕਿ ਆਪਾਂ ਵਰਮੀ ਕੰਪੋਸਟ ਮਿੱਟੀ ਵਿੱਚ ਮਿਕਸ ਕਰ ਲਈਏ, ਫਿਰ ਦਵਿੰਦਰ ਕਹਿੰਦੇ ਕਿ ਇਹ ਨਾ ਮਿੱਟੀ ਖੇਤ ਵਾਲੀ ਹੈ ਆਲਰੇਡੀ, ਇਹਦੇ ਵਿੱਚ ਲਾਈਕ ਫਰਟੀਲਿਟੀ ਜ਼ਿਆਦਾ ਆ, ਉਪਜਾਊ ਮਿੱਟੀ ਹੈ ਇਹ, ਉੱਥੇ ਫਸਲ ਹੁੰਦੀ ਆ, ਆਪਾਂ ਰੇਹ ਵਗੈਰਾ ਪਾਉਂਦੇ ਰਹਿੰਦੇ ਹਾਂ, ਵੀ ਤੁਸੀਂ ਵਰਮੀ ਕੰਪੋਸਟ ਹਜੇ ਨਾ ਪਾਓ, ਠਹਿਰ ਕੇ ਮਹੀਨੇ 2 ਮਹੀਨੇ ਬਾਅਦ ਫੇਰ ਪਾ ਲਿਓ। ਇਸ ਕਰਕੇ ਮੈਂ ਚਲੋ ਇਹ ਗੱਲ ਵੀ ਠੀਕ ਹੈ, ਮਿੱਟੀ ਵੀ ਦੂਸਰੀ ਖੇਤਾਂ ਵਾਲੀ ਮਿੱਟੀ ਹੈ ਜਿਹੜੀ ਫਸਲਾਂ 'ਚ ਆਪਾਂ ਖੇਤ ਹੁੰਦੀ ਹੈ ਹੈ ਨਾ, ਰੇਹ ਰੂਹ ਪਾਈ ਹੋਈ ਹੈ, ਕਾਲੀ ਮਿੱਟੀ ਸੀ ਅਤੇ ਮਿੱਟੀ ਵਿੱਚ ਕਾਫੀ ਡਲੇ ਸੀ। ਪਹਿਲਾਂ ਤਾਂ ਮੈਂ ਉਹ ਮੋਟੇ ਮੋਟੇ ਡਲੇ ਸੀ ਜਿਹੜੇ ਉਹ ਤੋੜੇ, ਮਿੱਟੀ ਪਾਈ। ਕੁਛ ਪਲਾਂਟਸ ਇਹਦੇ ਵਿੱਚ ਕਰਨੇ ਸੀਗੇ ਸ਼ਿਫਟ, ਜਿਹੜੇ ਛੋਟੇ ਪੋਟਸ ਵਿੱਚ ਸੀ, ਹੁਣ ਐਂ ਲੱਗਦਾ ਸੀ ਵੀ ਇਹਨਾਂ ਨੂੰ ਵੱਡੇ ਪੋਟ ਵਿੱਚ ਸ਼ਿਫਟ ਕਰਨ ਦੀ ਲੋੜ ਹੈ, ਉਹ ਸ਼ਿਫਟ ਕਰਨੇ ਸੀਗੇ, ਕਰ ਰਹੀ ਸੀ ਉਹੀ ਮੈਂ ਸਾਰੇ ਪੋਟਸ ਦੀ ਸੈਟਿੰਗ। ਮੈਂ ਵੈਸੇ ਨਾ ਪਹਿਲਾਂ ਕਦੇ ਵੀ ਇੱਦਾਂ ਪਲਾਂਟਸ ਮੈਂ ਨਹੀਂ ਲਗਾਏ, ਮੈਂ ਨਿੰਮੇ ਬਾਈ ਤੋਂ ਹੀ ਲਗਵਾਉਂਦੀ ਹੁੰਦੀ ਹਾਂ ਅਤੇ ਮੈਂ ਹੁਣ ਫਸਟ ਟਾਈਮ ਲਗਾ ਰਹੀ ਹਾਂ। ਅਤੇ ਮੈਂ ਆਪਦੇ ਅਕੋਰਡਿੰਗ ਲਗਾਉਣੇ ਸੀ, ਕਿਸੇ ਛੋਟੇ ਪੋਟ 'ਚ ਕੱਢ ਕੇ ਵੱਡੇ ਵਿੱਚ ਸ਼ਿਫਟ ਕਰਨਾ ਸੀਗਾ। ਫਿਰ ਮੈਂ ਕਿਹਾ ਚਲੋ ਮੈਂ ਆਪ ਹੀ ਕਰਦੀ ਹਾਂ ਇਹ ਕੰਮ।
ਬਹੁਤ ਵਧੀਆ ਲੱਗਿਆ ਮੈਨੂੰ ਇਹ ਕੰਮ ਕਰਕੇ, ਬਹੁਤ ਵਧੀਆ। ਪਲਾਂਟਸ ਕਰਕੇ ਨਾ ਮੇਰਾ ਟਾਈਮ ਪਾਸ ਬਹੁਤ ਵਧੀਆ ਹੁੰਦਾ। ਨਹੀਂ ਤਾਂ ਲੇਡੀਜ਼ ਘਰੇ ਫ੍ਰੀ ਹੁੰਦੀਆਂ ਨੇ, ਜਦੋਂ ਬੱਚੇ ਹੁਣ ਇੱਦਾਂ ਬਾਹਰ ਪੜ੍ਹਦੇ ਨੇ, ਆਪਾਂ ਇਕੱਲੇ ਹੁੰਦੇ ਘਰੇ, ਬਹੁਤ ਜ਼ਿਆਦਾ ਆਪਾਂ ਇਕੱਲਾਪਨ ਫੀਲ ਕਰਦੇ ਹਾਂ ਨਾ, ਬਹੁਤ ਲੋਨਲੀ ਫੀਲ ਕਰਦੇ ਹਾਂ। ਅਤੇ ਇਸ ਤਰ੍ਹਾਂ ਜੇ ਆਪਾਂ ਕਿਸੇ ਨਾ ਕਿਸੇ ਕੰਮ ਵਿੱਚ ਬਿਜ਼ੀ ਰਹਿੰਦੇ ਹਾਂ, ਆਪਾਂ ਨੂੰ ਇਕੱਲਾਪਨ ਮਹਿਸੂਸ ਨਹੀਂ ਹੁੰਦਾ। ਇੱਦਾਂ ਦਵਿੰਦਰ ਵੀ ਆਪਦੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਨੇ, ਮੈਂ ਦਿਨੇ ਮੈਂ ਇਕੱਲੀ ਵਾਂਗੂ ਹੀ ਰਹਿੰਦੀ ਹਾਂ ਅਤੇ ਮੈਨੂੰ ਬਿਲਕੁਲ ਵੀ ਇੱਦਾਂ ਫੀਲ ਜਿਹਾ ਨਹੀਂ ਹੁੰਦਾ। ਬਿਜ਼ੀ ਰਹਿੰਦੀ ਮੈਂ ਆਪਦੇ ਕੰਮਾਂ ਵਿੱਚ, ਸਫਾਈਆਂ ਵਿੱਚ, ਕਦੇ ਪਲਾਂਟਸ ਦੀ ਟੇਕ ਕੇਅਰ ਕਰ ਲਈ, ਪਾਣੀ ਦੇ ਤਾ, ਗੁੱਡ ਦੇ ਤੀ, ਹੈ ਨਾ, ਅਤੇ ਬਸ ਇਸ ਤਰ੍ਹਾਂ ਬਿਜ਼ੀ ਰਹਿੰਦੀ ਹਾਂ। ਇਹ ਸਾਰੇ ਜਿਵੇਂ ਜਿਵੇਂ ਪਲਾਂਟਸ ਦੀ ਸੈਟਿੰਗ ਕਰਨੀ ਸੀ ਉਵੇਂ ਕਰ ਰਹੀ ਸੀ ਮੈਂ, ਛੋਟਿਆਂ ਤੋਂ ਵੱਡੇ ਵਿੱਚ ਸ਼ਿਫਟ ਕਰੇ। ਬਹੁਤ ਸੋਹਣੇ ਪਲਾਂਟਸ ਗਰੋ ਹੋਏ ਨੇ ਇਸ ਵਾਰੀ ਤਾਂ ਬਹੁਤ। ਪਤਾ ਨਹੀਂ ਦੋ ਵਾਰ ਜਨਵਰੀ ਵਿੱਚ ਵਰਮੀ ਕੰਪੋਸਟ ਪਾਈ, ਫਿਰ ਹੁਣ ਮਾਰਚ ਦੇ ਮਹੀਨੇ ਵਿੱਚ ਵਰਮੀ ਕੰਪੋਸਟ ਪਾਈ, ਪਤਾ ਨਹੀਂ ਤਾਂ ਕਰਕੇ ਐਤਕੀ ਤਾਂ ਬਹੁਤ ਟੱਚ ਨਜ਼ਰ ਵੀ ਨਾ ਲੱਗ ਰਹੀ, ਬਹੁਤ ਸੋਹਣੇ ਗਰੋ ਹੋ ਰਹੇ ਨੇ। ਲਾਸਟ ਈਅਰ ਨਹੀਂ ਇੰਨੇ ਸੋਹਣੇ ਗਰੋ ਹੋਏ ਅਤੇ ਇਸ ਵਾਰ ਜ਼ਿਆਦਾ ਗਰੋ ਹੋ ਰਹੇ ਨੇ। ਗੁੱਡ ਵੀ ਹੁਣ ਰੈਗੂਲਰ ਪੈ ਰਹੀ ਹੈ ਇਹਨਾਂ ਦੇ ਵਿੱਚ।
ਆਪਣਾ ਪਲਾਂਟਸ ਦਾ ਕੰਮ ਹੋ ਗਿਆ ਡਨ। ਸਾਰੇ ਪੋਟਸ ਮੈਂ ਕਰਤੇ, ਰੀਪੋਟ ਕਰਤੇ। ਇੱਕ ਬੁੱਧੇ ਵਿੱਚ ਮੈਂ ਆਹ ਵਾਲਾ ਪਲਾਂਟ ਲਗਾਤਾ, ਜੇਡ ਪਲਾਂਟ। ਇਹ ਵਾਲਾ ਨਾ ਬੜਾ ਸੋਹਣਾ ਗਰੋ ਹੋਇਆ ਸੀ ਇਹ ਵਾਲਾ, ਪਰ ਹੈਗਾ ਸੀ ਪਲਾਂਟ ਆਹ ਵਾਲੇ ਛੋਟੇ ਪੋਟ 'ਚ ਸੀਗਾ। ਪਲਾਂਟ ਗਰੋ ਜ਼ਿਆਦਾ ਹੋ ਗਿਆ, ਪੋਟ ਰਹਿ ਗਿਆ ਛੋਟਾ, ਫਿਰ ਮੈਂ ਇਹ 'ਚੋਂ ਕੱਢ ਕੇ ਇਹਦੇ ਵਿੱਚ ਟਰਾਂਸਫਰ ਕਰਤਾ। ਸੋਹਣਾ ਵੀ ਲੱਗਦਾ, ਦੇਖੋ ਦੋਨੇ ਪਾਸੇ ਇਸ ਤਰ੍ਹਾਂ ਨਾ ਇਹਦੇ ਡਾਹਣੀਆਂ ਜੇ ਖਿੰਡਣਗੀਆਂ, ਬਹੁਤ ਸੋਹਣਾ ਲੱਗਦਾ। ਆਹ ਮਨੀ ਪਲਾਂਟ, ਮਨੀ ਪਲਾਂਟ ਸੀਗਾ ਆਹ ਵਾਲੀ ਛੋਟੀ ਬੋਟਲ 'ਚ, ਇਹ 'ਚ ਮੈਂ ਕਟਿੰਗ ਹੋਰ ਲਗਾ ਦੂੰਗੀ। ਬੜਾ ਸੋਹਣਾ ਗਰੋ ਹੋ ਗਿਆ ਸੀ ਹੁਣ, ਤੇ ਇਹਦੇ ਵਿੱਚ ਮੈਂ ਟਰਾਂਸਫਰ ਕਰਤਾ। ਆਹ ਵਾਲਾ ਪਲਾਂਟ ਸੀਗਾ ਇਹਦੇ ਵਿੱਚ, ਇਹ 'ਚ ਨਾ ਦੋ ਸੀ, ਆਹ ਵੀ ਸੀ ਅਤੇ ਉਹ ਵੀ ਸੀਗਾ ਫਿਰ, ਪਰ ਦੋਨੇ ਆਪਸ ਟਕਰਾਉਂਦੇ ਸੀਗੇ, ਪੱਤੇ ਟੁੱਟ ਜਾਂਦੇ ਸੀ, ਇਸ ਕਰਕੇ ਇਹ 'ਚੋਂ ਇੱਕ ਕੱਢ ਕੇ ਮੈਂ ਇਹਦੇ ਵਿੱਚ ਲਗਾਤਾ। ਆਹ ਨਿੱਕੂ ਜਿਹਾ ਦੇਖੋ, ਇਹ ਸੀਗਾ ਕਿਹੜੇ ਪੋਟ ਵਿੱਚ, ਉਹ 'ਚ ਸੀਗਾ, ਆਹ ਛੋਟੇ ਜਿਹੇ ਪੋਟ ਵਿੱਚ, ਇਹਦੇ ਵਿੱਚ ਸੀਗਾ, ਪਰ ਇਹਨੇ ਬੇਬੀ ਪਲਾਂਟ ਕੱਢ ਲਿਆ, ਪਰ ਜੜ ਨਹੀਂ ਉਹਦੀ ਅਲੱਗ ਹੋਈ, ਇਸ ਕਰਕੇ ਮੈਂ ਵੀ ਅਲੱਗ ਨਹੀਂ ਕੀਤਾ। ਥੋੜ੍ਹਾ ਜਿਹਾ ਹੋਰ ਵੱਡਾ ਹੋ ਕੇ ਫਿਰ ਅਲੱਗ ਕਰਾਂਗੇ। ਇਸ ਮੈਨੂੰ ਵੱਡੇ ਪੋਟ 'ਚ ਸ਼ਿਫਟ ਕਰਤਾ। ਅਤੇ ਇਹਦੇ ਵਿੱਚ ਮੈਂ ਨਾ ਛੋਟੇ ਛੋਟੇ ਉਹ ਲਗਾਏ ਨੇ ਬੇਬੀ ਪਲਾਂਟ, ਜਿਹੜੇ ਨਿਕਲੇ ਸੀ ਉਹ ਲਗਾਏ ਨੇ। ਅੱਛੀ ਤਰ੍ਹਾਂ ਜੋ ਗਰੋ ਹੋਣ ਲੱਗ ਗਏ ਫਿਰ ਵੱਡੇ 'ਚ ਟਰਾਂਸਫਰ ਕਰ ਦਾਂਗੇ। ਇੱਕ ਵਾਰ ਮੈਂ ਇਸੇ 'ਚ ਰਹਿਣ ਦਿੱਤੇ। ਇਹਦੇ ਬੇਬੀ ਪਲਾਂਟ ਨਹੀਂ, ਇਹਦਾ ਪੱਤਾ ਨੀਚੇ ਗਿਰ ਜੇ ਤਾਂ ਤੁਸੀਂ ਪੱਤਾ ਨੀਚੇ ਗਿਰਿਆ ਐਂ ਵਿੱਚ ਮਿੱਟੀ 'ਚ ਗੱਡ ਦਿਓ, ਉਹਦੇ ਵਿੱਚ ਬੇਬੀ ਪਲਾਂਟ ਨਿਕਲ ਆਉਂਦੇ ਨੇ। ਦੇਖੋ ਨਿੱਕੇ ਨਿੱਕੇ ਕਿੰਨੇ ਨਿਕਲੇ ਪਏ ਨੇ। ਇਹਦੇ ਵਿੱਚ ਵੀ ਸੇਮ ਆਈ ਮੈਂ ਬੇਬੀ ਪਲਾਂਟਸ ਲਗਾਏ, ਜੋ ਗਰੋ ਹੋ ਗਏ ਫਿਰ ਹੋਰ ਪੋਟ 'ਚ ਟਰਾਂਸਫਰ ਕਰ ਦਾਂਗੇ। ਇੱਕ ਪਲਾਸਟਿਕ ਦਾ ਪੋਟ ਖਾਲੀ ਪਿਆ ਸੀਗਾ। ਅਤੇ ਸਾਰੇ ਪਲਾਂਟਸ ਲੱਗ ਗਏ, ਬੜੇ ਸੋਹਣੇ ਲੱਗ ਰਹੇ ਨੇਗੇ। ਇਹਦੇ ਵਿੱਚ ਵੀ ਸੇਮ ਆਹੀ ਲਗਾਏ ਨੇ। ਪੱਤੇ ਜਿਹੜੇ ਟੁੱਟ ਗਏ ਸੀ ਨਾ, ਉਹ ਪਲਾਂਟ ਦੇ ਪੱਤੇ ਸਕੂਲੈਂਟ ਟੁੱਟ ਗਏ, ਉਹ ਪੱਤੇ ਮੈਂ ਵਿੱਚ ਉਹ ਕਰਤੇ, ਮਿੱਟੀ ਵਿੱਚ ਗੱਡ ਤੇ ਇੱਕ ਵਾਰੀ। ਜੇ ਇਹਦੇ ਵਿੱਚ ਹੋਰ ਗਰੋ ਹੋਏ ਤਾਂ ਫਿਰ ਦੇਖਾਂਗੇ। ਇਹਦਾ ਮਿੱਟੀ 'ਚ ਲਗਾਤੇ ਇੱਕ ਵਾਰ ਪੱਤੇ ਮੈਂ। ਆਹ ਨੇ ਸਾਰੇ ਪੋਟਸ। ਇਹ ਕੰਮ ਮੇਰਾ ਹੋ ਗਿਆ ਡਨ। ਮੈਨੂੰ ਪੂਰਾ ਪੌਣਾ ਘੰਟਾ ਲੱਗ ਗਿਆ ਇਹਨਾਂ 'ਤੇ। ਅਤੇ ਹਾਲੇ ਮੇਰਾ ਖਿੰਡਣ ਖੰਡਿਆਉਣਾ ਪਿਆ, ਝਾੜੂ ਲਾਉਣੀ, ਇੰਨੀ ਕੁ ਜਗ੍ਹਾ 'ਤੇ ਮਿੱਟੀ ਮਿੱਟੀ ਹੋਈ ਪਈ ਆ। ਆਹ ਟੱਬ ਧੋਣੀ ਮਿੱਟੀ ਵਾਲਾ।
ਟਾਈਮ ਹੋ ਗਿਆ 7:15। ਮੈਂ ਹੁਣ ਆਈ ਅੰਦਰ ਵਾਕ ਕਰਕੇ, ਵਾਕ ਵੀ ਹੋ ਗਈ ਤੇ ਬਾਹਰ ਕੁਛ ਮੈਂ ਅੱਧੇ ਕੁ ਪਲਾਂਟਸ ਨੂੰ ਪਾਣੀ ਦੇ ਦਿੱਤਾ, ਕੁਛ ਵਿਹੜੇ 'ਚ ਜਿਹੜੇ ਨੀਚੇ ਟੋਏ ਕਰਕੇ ਉਹ ਲੱਗੇ ਹੋਏ ਨੇ ਪਾਮ, ਉਹਨਾਂ 'ਚ ਪਾਣੀ ਪਾ ਕੇ ਆਈ, ਨਾਲੇ ਵਾਕ ਕਰਕੇ ਆਈ ਹਾਂ। ਹੁਣ ਪੀਂਦੀ ਹਾਂ ਪਾਣੀ, ਪਿਆਸ ਲੱਗੀ ਪਈ ਆ। ਖਾਣਾ ਤਿਆਰ ਆ, ਬਸ ਨਾ ਗੈਸ ਦੇ ਕੋਲੇ ਸਮਾਨ ਲਾ ਦਾਂ, ਚੱਕਲਾ ਵੇਲਣਾ, ਆਟਾ, ਸਬਜ਼ੀ, ਸੈਲਡ ਕੱਟ ਲੈਣੀ ਆ। ਕੱਦੂ ਦਾ ਰਾਇਤਾ ਬਣਿਆ ਪਿਆ, ਪਰ ਦਹੀਂ 'ਚ ਰਾਇਤਾ ਪਾਉਣਾ, ਉਹ ਪਾਉਣੀ ਆ। ਹਜੇ ਦਵਿੰਦਰ ਦਾ ਮੈਂ ਝੋਲਾ ਵੀ ਨਹੀਂ ਖੋਲ੍ਹਿਆ, ਭੁੱਲ ਗਈ ਨਾ, ਲਿਆ ਕੇ ਉਰੇ ਧਰਤਾ। ਜੇ ਕਿਚਨ ਧਰ ਦਿੰਦਾ ਫਿਰ ਤਾਂ ਮੇਰੇ ਯਾਦ ਆ ਜਾਂਦਾ, ਭੁੱਲ ਗਈ। ਆਹ ਭਾਂਡੇ ਧੋਣ ਵਾਲੇ ਪਏ ਨੇ। ਫਰੂਟ ਪਾਏ ਸੀ ਇਹਨਾਂ ਨੂੰ, ਬੱਚਿਆਂ ਵਾਂਗੂ ਦੇਖਣਾ ਪੈਂਦਾ, ਫਰੂਟ ਤਾਂ ਖਾ ਲਿਆ। ਇਹ 'ਚ ਚਣੇ ਪਏ ਨੇ ਥੋੜ੍ਹੇ ਜਿਹੇ, ਚਣੇ ਤੇ ਉਹ ਮਿਕਸਚਰ ਜਿਹਾ ਪਿਆ। ਡੱਬਾ ਤੇ ਬੋਟਲ ਧੋ ਦਾਂਗੇ, ਝੋਲੇ ਨੂੰ ਰੱਖ ਦਿੰਦੀ ਹਾਂ ਤੈਅ ਕਰਕੇ। ਇਹ ਝੋਲਾ ਸਪੈਸ਼ਲ ਜੋ ਅਸੀਂ ਟਰੈਵਲ ਟੂਰ ਵੇਲੇ ਕੁਛ ਖਾਣ ਦਾ ਸਮਾਨ ਪਾਉਣਾ ਹੁੰਦਾ ਤਾਂ ਉਦੋਂ ਕੰਮ ਆਉਂਦਾ, ਇਹ 'ਚ ਪਾ ਕੇ ਲੈ ਜਾਂਦੇ ਹਾਂ। ਚਲੋ ਚੱਲਾਂ ਕਿਚਨ ਵਿੱਚ, ਕਰਦੇ ਹਾਂ ਸ਼ਾਮ ਦੇ ਖਾਣੇ ਦੀ ਤਿਆਰੀ।